ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਰਤਨਗੜ੍ਹ। ਬਾਈ ਕੋਲੋਂ ਤਿੰਨ ਝੋਟੀਆਂ ਸੂਈਆਂ ਸਵਾਈਆਂ ਹਰਿਆਣੇ ਦੀਆਂ ਝੋਟੀਆਂ ਵਾ ਤੇ ਚੰਗੀ ਕੁਆਲਿਟੀ ਵਾਲੀਆਂ, ਤੇ ਬਾਈ ਨਾਲ ਕਰਾਉਂਦੇ ਆ ਕੱਲੀ ਕੱਲੀ ਦੀ ਡਿਟੇਲ ਲੈਂਦੇ ਆ, ਕਿੰਨਾ ਦੁੱਧ ਤੇ ਕਿੰਨਾ ਰੇਟ ਹੈ। ਆਜੋ ਬਾਈ ਨਾਲ ਕਰਾਉਂਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ Batth ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੇ?
ਸਭ ਚੜ੍ਹਦੀ ਕਲਾ। Batth dairy farm ਵੇਖਣ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿੰਡ ਆਪਣਾ Batth ਸਾਹਿਬ ਹੈਗਾ ਰਤਨਗੜ੍ਹ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ।
ਨੇੜੇ ਆਪਾਂ ਨੂੰ ਬਿਆਸ ਰਈਆ ਪੈਂਦਾ ਵਾ, ਖਿਲਚੀਆਂ ਸ਼ਹਿਰ ਨੇੜੇ ਪੈਂਦਾ।
ਠੀਕ ਆ, ਠੀਕ ਹੈ,
ਖਡੂਰ ਸਾਹਿਬ ਰੋਡ ਤੇ ਆਪਣਾ ਪਹਿਲਾ ਪਿੰਡ ਵਾ ਰਤਨਗੜ੍ਹ।
ਠੀਕ ਹੈ, ਠੀਕ ਹੈ। ਤੇ ਪਹਿਲਾਂ ਦੱਸੋ ਮਾਲ ਕਿੱਦਾਂ ਪਹਿਲਾਂ ਹੈਗਾ?
ਹਾਂਜੀ ਹਾਂਜੀ। ਮਾਲ ਬਹੁਤ ਵਧੀਆ ਵਿਕਿਆ। ਮਾਲ ਇੱਕ ਆਪਣੀਆਂ ਝੋਟੀਆਂ ਗਈਆਂ ਮੁਕਤਸਰ ਤੋਂ ਅੱਗੇ ਵੀਹ ਕਿਲੋਮੀਟਰ, ਤੇ ਜਿਹੜੀ ਤੋਕੜ ਗੱਭਣ ਉਹ ਬਰਨਾਲੇ ਤੋਂ ਅੱਗੇ ਪਿੰਡ ਆਕਲੀਆ ਪਿੰਡ ਵਾ, ਉੱਥੇ ਗਈ।
ਅੱਛਾ ਅੱਛਾ। ਠੀਕ ਆ, ਠੀਕ ਹੈ,
ਬਹੁਤ ਭੈਣ ਭਰਾਵਾਂ ਨੇ ਆਪਾਂ ਨੂੰ ਪਿਆਰ ਬਖਸ਼ਿਆ।
ਠੀਕ ਆ, ਠੀਕ। ਤੁਸੀਂ ਆਖਣ ਦੇ ਹਾਲੇ ਤੱਕ ਫੋਨ ਆਉਣ ਡਿਆ।
ਹਾਂਜੀ ਹਾਂਜੀ, ਹਲੇ ਤੱਕ ਫੋਨ ਆਉਣ ਡੇ ਝੋਟੀਆਂ ਦੇ, ਕਿਉਂਕਿ ਆਪਾਂ ਜੋ ਦੱਸਿਆ ਉਹ ਨਿਕਲਿਆ, ਅਗਲੇ ਖੁਸ਼ ਵਾ।
ਅੱਛਾ ਅੱਛਾ। ਹਾਂਜੀ ਹਾਂਜੀ।
ਆਪਾਂ ਨੂੰ ਫੋਨ ਕਰਕੇ ਉਹਨਾਂ ਨੇ ਕਿਹਾ ਵੀ ਜਿੰਨਾ ਤੁਸੀਂ ਦੁੱਧ ਦੱਸਿਆ ਸੀ ਓਨਾ ਹੀ ਨਿਕਲਿਆ ਵਾ।
ਠੀਕ ਆ, ਠੀਕ ਹੈ, ਠੀਕ।
ਹਾਂਜੀ, ਤੇ ਆਪਾਂ ਨੂੰ ਇਹ ਆ ਵੀ ਭੈਣ ਭਰਾ ਫੋਨ ਕਰੇ ਤੇ ਖੁਸ਼ੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਜੋ ਮਾਲ ਚੰਗਾ ਜਾਵੇ ਅਗਲੇ ਘਰ ਤੇ ਖੁਸ਼ੀ ਹੁੰਦੀ ਆ।
ਹੁਣ ਤਿੰਨੇ ਸੂਈਆਂ ਸਵਾਈਆਂ ਨਾ?
ਤਿੰਨੇ ਸੂਈਆਂ ਸਵਾਈਆਂ, ਦੋ ਤੇ ਬਿਲਕੁਲ ਹੀ ਤਾਜ਼ੀਆਂ ਆ।
ਅੱਛਾ ਅੱਛਾ।
ਬੱਚਿਆਂ ਦਾ ਮਾੜਾ ਮਾਰ ਦਿਓ, ਪੰਜਾਂ ਪੰਜਾਂ ਛਿਆਂ ਛਿਆਂ ਦੇ ਬੱਚੇ ਆ, ਤੇ ਤਿੰਨਾਂ ਮਗਰ ਹੀ ਕੱਟੇ ਆ।
ਠੀਕ ਠੀਕ। ਤਿੰਨਾਂ ਦੇ ਕੱਟੇ ਹੈਂ?
ਹਾਂ, ਤਿੰਨਾਂ ਮਗਰ ਕੱਟੇ ਆ।
ਠੀਕ ਹੈ। ਤੇ ਆ ਪਹਿਲੀ ਝੋਟੀ ਇਹ ਕਿੱਦਾਂ ਜੀ?
ਪਹਿਲੀ ਝੋਟੀ ਬਹੁਤ ਟੌਪ ਦੀ ਆ Batth ਸਾਹਿਬ, ਬਿਲਕੁਲ ਜੈਡ ਬਲੈਕ, ਪੂਛ ਦਾ ਵਾਲ ਵੀ ਇੱਕ ਵੀ ਚਿੱਟਾ ਨਹੀਂ ਆਨੀ।
ਹਾਂਜੀ। ਤੇ ਕਿੰਨਾ ਦੁੱਧ ਤੇ ਕਿੰਨਵੇਂ ਸੂਏ ਜੇ?
ਦੁੱਧ ਹੈਗਾ ਜੇ ਪਹਿਲੇ ਸੂਏ ਚਾਰ ਦੰਦ ਦਾ Batth ਸਾਹਿਬ, ਪਹਿਲਾ ਸੂਆ ਚਾਰ ਦੰਦ, ਦੁੱਧ ਹੋਊਗਾ ਬਾਰਾਂ ਲੀਟਰ ਹੀ, ਗਿਆਰਾਂ ਦੀ ਗਰੰਟੀ ਤੇ ਭੇਜਣੀ ਆ।
ਪਹਿਲਾ ਸੂਆ? ਅੱਛਾ ਅੱਛਾ ਜੀ। ਠੀਕ ਹੈ, ਠੀਕ ਹੈ।
ਠੰਡ ਠੁੰਡ ਵਾ ਨਵਾਈਆਂ ਨੁਹਾਈਆਂ ਵਾ।
ਹਾਂਜੀ ਹਾਂਜੀ।
ਹਾਂਜੀ,
ਚੰਗੀ ਕੁਆਲਿਟੀ, ਬਿੰਦੀਆਂ ਵਾਲਾ ਚੱਡਾ ਤੇ ਗਾਂਹ ਪਛਾਣ ਲੱਗੀ ਆ।
ਬਿੰਦੀਆਂ ਵਾਲਾ ਚੱਡਾ, ਥਣ ਵੇਖੋ ਜਿੱਦਾਂ ਪੀੜੀਆਂ ਦੇ ਪਾਵੇ ਹੁੰਦੇ ਨਾ, ਇੱਕੋ ਜਿਹੇ ਥਣ।
ਹਾਂਜੀ ਹਾਂਜੀ। ਆਹ ਵੇਖੋ ਤੁਹਾਨੂੰ ਝੋਟੀ ਨੂੰ, ਆਹ ਵੇਖੋ, ਚੰਗੀ ਆ ਝੋਟੀ, ਥੱਲੇ ਸਾਫ ਸੂਫ ਹੈ, ਤੁਹਾਨੂੰ ਖੋਲ ਕੇ ਵਿਖਾਉਂਦੇ।
ਵੇਖੋ, ਆ ਵੇਖੋ ਚੰਗੀ ਝੋਟੀ। ਹਾਂਜੀ ਹਾਂਜੀ
ਹੁਣ ਇਸ ਟਾਈਮ ਬਾਰਾਂ ਗਿਆਰਾਂ ਲੀਟਰਾਂ ਹੈਗਾ।
ਹਾਂਜੀ ਹਾਂਜੀ, ਗਿਆਰਾਂ ਲੀਟਰ ਨਾਲ ਆਪਾਂ ਭੇਜਾਂਗੇ।
ਹਾਂ ਹਾਂ।
ਕੋਬਰਾ ਸੀਮਨ ਦੀ ਦੱਸੀ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ, ਸੰਸਲੀਵਾਲ ਡੇਅਰੀ ਫਾਰਮ ਦਾ ਮਾਲੀ ਆ ਕੋਬਰਾ, ਉਹਦੇ ਕੋਲ ਮਾਲੀ ਬਹੁਤ ਟੌਪ ਦੇ ਚਾਲੀ ਪੰਜਾਹ ਵਾ।
ਠੀਕ ਆ ਫਿਰ। ਚੰਗੀ ਚੰਗੀ ਝੋਟੀ ਹੈ। ਅੱਛਾ ਅੱਛਾ।
ਹਾਂਜੀ, ਫੇਸ ਕੁਆਲਿਟੀ ਵੀ ਕੋਈ ਸਿੰਗ ਸੁੰਗ ਨਹੀਂ ਬਣਾਇਆ, ਰੀਨਲ ਸਿੰਗ ਵਾ।
ਹਾਂ, ਕੋਈ ਉਦਾਂ ਝੋਟੀ ਨੂੰ ਬਾਈ ਸ਼ਾਈ ਕੋਈ ਨਹੀਂ ਹੈਗੀ।
ਹਾਂਜੀ, ਕੋਈ ਗੱਲ ਨਹੀਂ, ਬਿਲਕੁਲ ਐ ਜਿੰਨਾ ਦੁੱਧ ਦੱਸਿਆ Batth ਸਾਹਿਬ ਓਨਾ ਹੀ ਨਿਕਲੂਗਾ।
ਆਹ ਵੇਖੋ, ਕੋਈ ਗੱਲ ਨਹੀਂ। ਆ ਆ ਹਾਂ,
ਪੂਛ ਫੜ
ਠੀਕ ਆ, ਕੋਈ ਗੱਲ ਨਹੀਂ। ਆ ਵੇਖੋ ਝੋਟੀ ਉਦਾਂ ਜ਼ਿਆਦੀ ਸਫਾਈਆਂ 'ਚ ਆ।
ਵੇਖੋ, ਜਿਆਦੀ ਸਫਾਈਆਂ ਦੇ ਵਿੱਚ, ਚਾਰ ਦੰਦ।
ਚਾਰ ਦੰਦ ਕੱਟੀ ਆ, ਕੱਟਾ ਆ ਗਿਆ ਹੈ।
ਹਾਂਜੀ, ਮਗਰ ਤਿੰਨਾਂ ਦੇ ਕੱਟੇ ਆ Batth ਸਾਹਿਬ।
ਤਿੰਨਾਂ ਦੇ ਆ ਗਏ ਕੱਟੇ, ਗਾਂ ਮਾਰੀ ਇੱਕ ਦੇ।
ਜੋ ਦੁੱਧ ਜਿੰਨਾ ਜਿੰਨਾ ਦੱਸਿਆ ਨਾ ਓਨਾ ਹੀ ਓਨਾ ਹੀ ਨਿਕਲੂਗਾ Batth ਸਾਹਿਬ।
ਹਾਂਜੀ, ਬੰਦ ਕੋਈ ਨਹੀਂ। ਠੀਕ। ਅੱਛਾ ਅੱਛਾ।
ਹਾਂਜੀ,
ਭਾਵੇਂ ਇੱਥੇ ਦੋ ਡੰਗ ਚਵਾ ਲਿਓ, ਭਾਵੇਂ ਆਨਲਾਈਨ ਹੀ ਚਵਾ ਲਿਓ।
ਭਾਵੇਂ ਆਨਲਾਈਨ ਚਵਾ ਲੇ, ਭਾਵੇਂ ਕੋਈ ਤਸੱਲੀ ਤੇ ਮੰਗਾ ਲੇ, ਪੂਰੀ ਆਪਣੀ ਗਰੰਟੀ ਹੋਊਗੀ।
ਹਾਂ ਹਾਂ। ਠੀਕ ਹੈ, ਠੀਕ ਠੀਕ ਹੈ।
ਹਾਂਜੀ ਹਾਂਜੀ,
ਤੇ ਕੀ ਕਰਦੇ ਆ ਇਹਦਾ ਝੋਟੀ ਦਾ ਮੁੱਲ?
ਝੋਟੀ ਤੇ Batth ਸਾਹਿਬ ਭਾਵੇਂ ਮੁੱਲ ਪਾਉਣ ਨੂੰ ਡੇਢ ਲੱਖ ਪਾ ਦਈਏ ਤਾਂ ਵੀ ਵਿਕਦੀ ਆ।
ਨਹੀਂ, ਝੋਟੀ ਚੰਗੀ ਆ, ਸਿੰਗਲ ਹੱਡੀ ਆ।
ਹਾਂਜੀ, ਸਿੰਗਲ ਹੱਡੀ ਆ, ਤੇ ਕੋਬਰਾ ਮਾਲੀ ਦੀ ਆ, ਜੈਡ ਬਲੈਕ ਆ।
ਹਾਂਜੀ ਹਾਂਜੀ।
ਹਾਂਜੀ, ਤੇ ਮੁੱਲ ਆਪਾਂ ਜਾਇਜ਼ ਹੀ ਕਰਨਾ ਵਾ, ਦੇ ਦੀ ਇੱਕ ਪੰਤਾਲੀ ਦੀ।
ਕਰ ਦਿਓ, ਆਪੇ ਮਾਨਤਾਨ ਕਰ ਦਿਓ।
ਦੁੱਧ ਆਪਾਂ ਕਹਿਣ ਨੂੰ ਪੰਦਰਾਂ ਲੀਟਰ ਵੀ ਕਹਿ ਸਕਦੇ, ਪਰ ਅਗਲੇ ਘਰ ਜਾ ਕੇ ਨਿਕਲੇ ਨਾ ਤੇ ਫਿਰ ਉਹ ਕੰਮ ਸਹੀ ਜਿਹਾ ਨਹੀਂ ਹੁੰਦਾ।
ਹਾਂਜੀ, ਜਿੰਨਾ ਲੇਵਾ। ਹਾਂਜੀ ਹਾਂਜੀ।
ਤੇ ਦੁੱਧ ਚਾਰ ਦੰਦ ਝੋਟੀ ਦਸ ਬਾਰਾਂ ਲੀਟਰ ਜਿਹੜੀ ਦੁੱਧ ਦਿੰਦੀ, ਉਹ ਪੂਰੀ ਟੌਪ ਦੀ ਝੋਟੀ ਹੁੰਦੀ ਆ।
ਠੀਕ ਹੈ। ਹਾਂਜੀ ਹਾਂਜੀ।
ਤੇ ਮੁੱਲ ਆਪਾਂ ਇੱਕ ਪੰਤਾਲੀ, ਜੈਸ ਨੂੰ ਇੱਕ ਚਾਲੀ ਦੀ ਆਪਾਂ ਦੇ ਦਾਂਗੇ।
ਹਾਂਜੀ। ਠੀਕ ਹੈ।
ਹਾਂਜੀ, ਸੌ ਕਿਲੋਮੀਟਰ ਤੱਕ ਆਪਾਂ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਾਂਗੇ।
ਤਿੰਨਾਂ ਝੋਟੀਆਂ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰਦਾ, ਕੋਈ ਛੋਟ ਕਰਾ ਲੇ, ਕੋਈ ਪਹੁੰਚ ਲੈ ਲੇ।
ਠੀਕ ਠੀਕ ਹੈ।
ਮੰਨ ਲਓ ਸੌ ਕਿਲੋਮੀਟਰ ਦਾ ਤਿੰਨ ਹਜ਼ਾਰ ਰੁਪਇਆ ਕਿਰਾਇਆ ਬਣ ਜਾਂਦਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੇ ਆਪਣੀ ਗੱਡੀ ਭੇਜਣੀ ਤੇ ਇੱਕ ਸੈਂਤੀ ਦੀ ਜੈਸ ਨੋ ਦੇਵਾਂਗੇ।
ਠੀਕ ਹੈ, ਝੋਟੀ ਵੀ ਚੰਗੀ ਆ।
ਹਾਂਜੀ, ਝੋਟੀ ਚੰਗੀ ਆ, ਵੇਖੋ।
ਆਹ ਵੇਖੋ ਲੇਵਾ ਵੇਖੋ।
ਬਾਕੀ ਕੋਈ ਭਾਰ ਦੀ ਥਣ ਦੀ ਵਾਧ ਘਾਟ ਜ਼ਿੰਮੇਵਾਰੀ ਆਪਣੀ।
ਹਾਂਜੀ, ਠੀਕ।
ਹਾਂਜੀ
ਤੇ ਆਹ ਜਿਹੜੀ ਇਹ ਸੂਈ ਹੈ, ਇਹ ਵੀ ਹੈਗੀ ਹੈ ਪੰਦਰਾਂ ਦਿਨਾਂ ਦੀ।
ਹਾਂਜੀ, ਇਹ ਵੀ ਸੂਈ ਹੈ, ਪੰਦਰਾਂ ਦਿਨਾਂ ਦੀ ਸੂਈ ਆ।
ਤੇ ਵੇਖੋ ਲੇਵਾ, ਚੰਗੀ ਝੋਟੀ ਵੱਡੀ ਹੈ ਤੇ ਗੁਲਾਬੀ ਲੇਵੇ ਦੀ।
ਹਾਂਜੀ, ਲੇਵਾ। ਹਾਂਜੀ, ਗੁਲਾਬੀ ਲੇਵੇ ਦੀ ਥਣ ਥਣ ਵੇਖੋ, ਪੂਰਾ ਟੌਪ ਦਾ।
ਹਾਂ, ਖੋਲ ਦੇ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਬਾਠ ਸਾਹਿਬ ਹੈ ਤੇਰਾਂ ਲੀਟਰ ਵਾ, ਆਪਾਂ ਬਾਰਾਂ ਦੇ ਭੇਜਣੀ ਆ।
ਅੱਛਾ ਜੀ, ਠੀਕ ਹੈ।
ਕਹਿਣ ਨੂੰ ਜਿੱਡਾ ਲੇਵਾ ਨਾ, ਸੋਲਾਂ ਸਤਾਰਾਂ ਵੀ ਕਹਿ ਸਕਦੇ, ਜਿੱਡਾ ਲੇਵਾ ਵਿਖਾਉਂਦੀ ਆ।
ਸੂਆ ਦੂਜਾ ਜੀ? ਹਾਂਜੀ ਹਾਂਜੀ। ਸੂਆ ਦੂਜਾ ਦਾ,
ਦੂਜਾ ਸੂਆ, ਛੇ ਦੰਦ ਮੂੰਹ।
ਛੇ ਦੰਦ।
ਹਾਂਜੀ,
ਵੇਖੋ ਸਾਰੀਆਂ ਉਧਰ ਦੀਆਂ ਝੋਟੀਆਂ, ਕੋਈ ਦੇਸੀ ਨਹੀਂ ਆ।
ਸਾਰੀਆਂ ਉਧਰ ਦੀਆਂ। ਵੇਖੋ ਸਿੰਘ ਕੁਆਲਿਟੀ
ਹਾਂ, ਇਧਰ ਦੇਖੋ।
ਵੇਖੋ, ਬਹੁਤ ਵੱਡੀ ਝੋਟੀ, ਕੋਈ ਨਿੱਕੀ ਨਾ ਸਮਝੇ।
ਠੀਕ ਹੈ, ਐਨੂੰ ਸਿੱਧੀ ਲੈ ਜਾ, ਇੱਕ ਛੱਡ ਦੇ ਪੁੱਛ ਕੋਈ।
ਛੱਡ ਦੇ, ਕਲਿੱਪਾਂ ਹੀ ਲੱਗੀਆਂ, ਸਿੰਘ ਵੀ ਜਿਹੜੇ ਕਲਿੱਪ ਹੀ ਲੱਗੇ ਨਿੱਕੇ ਨਿੱਕੇ।
ਹਾਂ ਵੇਖੋ ਲੇਵੇ ਦੀ ਤਾਂ ਚੰਗੀ ਸਾਫ ਹੈ।
ਹਾਂਜੀ, ਲੇਵੇ ਦੀ ਬਹੁਤ ਸਾਫ, ਚਵਾਈ ਦੀ ਬਹੁਤ ਪੋਲੀ ਆ। ਚਵਾਈ ਦੀਆਂ ਆਪਣੀਆਂ ਤਿੰਨੇ ਝੋਟੀਆਂ ਨਹੀਂ ਮਾੜੀਆਂ ਹੋਣਗੀਆਂ, ਕੋਈ ਕਰੂੜ ਚਵਾਈ ਦੀ ਨਾ ਹੋਊਗੀ।
ਹਾਂਜੀ, ਬਸ ਤੁਹਾਨੂੰ ਪਤਾ ਪੋਲੀ ਚਵਾਈ ਦੀ ਲੈਂਦੇ ਅੱਜ ਕੱਲ੍ਹ।
ਹਾਂਜੀ, ਪੋਲੀ ਚਵਾਈ ਦੀ ਲੈਂਦੇ ਆ।
ਚੰਗੀ ਝੋਟੀ ਇਹ ਵੀ, ਇਹਦੇ ਵੀ ਕੱਟਾ ਆ ਗਿਆ ਵਾ, ਤਿੰਨਾਂ ਦੇ ਕੱਟੇ ਆ।
ਹਾਂਜੀ, ਤਿੰਨਾਂ ਦੇ ਕੱਟੇ ਹੀ ਆ।
ਹਾਂਜੀ, ਉਹਦਾ ਤੇਰਾਂ ਤੋਂ ਬਾਰਾਂ ਨਾ ਲੈ ਜੇ।
ਹਾਂਜੀ, ਹੈ ਤੇਰਾਂ ਹੀ ਆ, ਇੱਥੇ ਤੇਰਾਂ ਹੀ ਲੀਟਰ ਚਵਾ ਕੇ ਦਵਾਂ। ਵੇਖੋ ਸਫਾਈਆਂ ਵੇਖੋ।
ਆਹ ਵੇਖੋ। ਠੀਕ ਹੈ, ਚੰਗਾ ਲੇਵਾ ਝੋਟੀ ਨੇ ਨਾ।
ਹਾਂਜੀ, ਉੱਚੀ
ਤੇ ਇਹ ਕਿੰਨੇ ਦੀ?
ਮੁੱਲ ਤੇ ਇਹਦਾ ਵੀ ਡੇਢ ਕਰਦੇ ਆ, ਦੇ ਦਈਏ ਇੱਕ ਪੰਤਾਲੀ ਦੀ।
ਹਾਂਜੀ, ਕਰ ਦਿਓ ਜੈ ਜੀ ਆਪੇ ਮੁੱਲ ਬਸ ਵੀ
ਜੈਸ ਨੂੰ ਇੱਕ ਬਤਾਲੀ ਦੀ ਦੇ ਦਾਂਗੇ, ਸੌ ਕਿਲੋਮੀਟਰ ਪਹੁੰਚ।
ਚਾਲੀ ਦੀ ਕਰ ਦਿਓ ਪਹੁੰਚ।
ਚਲੋ ਤੁਸੀਂ ਕਹਿ ਤਾ ਬਾਠ ਸਾਹਿਬ ਹੋ ਜਾਊਗੀ, ਮੋੜਨਾ ਨਹੀਂ ਤੁਹਾਡਾ ਕਿਹਾ,
ਹਾਂ, ਚਾਲੀ ਦੀ ਇਹਦੀ ਕਰ ਦਿਓ। ਦੋਵੇਂ ਝੋਟੀਆਂ ਵਾ, ਜੇ ਦੋ ਜੋੜਾ ਖੜੋਗੇ ਤੇ ਹੋਰ ਮਾਨਤਾਨ ਹੈਨਾ।
ਹੋਰ ਮਾਨਤਾਨ ਕਰ ਦਾਂਗੇ। ਜੇ ਜੋੜਾ ਕੋਈ ਲੈ ਲੂਗਾ ਨਾ, ਪਹੁੰਚ ਕਰ ਦਾਂਗੇ ਪੂਰੇ ਪੰਜਾਬ 'ਚ।
ਹਾਂ ਹਾਂ, ਨਹੀਂ ਚਲੋ ਪਹੁੰਚ ਤੇ ਹੋ ਗਈ, ਹੋਰ ਮਾਨਤਾਨ ਹੋ ਜੂ, ਹੋਰ ਮਾਨਤਾਨ ਹੋ ਜੂ।
ਹਾਂ, ਕੋਈ ਨਹੀਂ ਕਰ ਦਾਂਗੇ।
ਪਹੁੰਚ ਤੇ ਚਲੋ ਹੋ ਹੀ ਜਾਣੀ ਆ, ਹੋਰ ਮਾਨਤਾਨ ਹੋ ਜੂਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ। ਤੇ ਆਹ ਆ ਗਈ ਤੀਜੇ ਨੰਬਰ ਤੇ।
ਇਹ ਤੀਜੇ ਨੰਬਰ ਤੇ ਆਏਗਾ।
ਤੇ ਇਹ ਦੂਜਾ ਸੂਆ ਵੀ
ਇਹ ਵੀ ਦੂਜਾ ਸੂਆ, ਮੂੰਹ ਛਿੱਗੀ।
ਛਿੱਗੀ ਮੂੰਹ ਹੈ।
ਹਾਂਜੀ, ਦੰਦਾਂ ਝੋਟੀਆਂ ਹੋਣਗੀਆਂ ਬਾਠ ਸਾਹਿਬ, ਜੇ ਛਿੱਗੀ ਕਹ ਛਿੱਗੀ ਨਿਕਲੂਗੀ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਹੁਣ?
ਹਾਂਜੀ, ਇਹਦੇ ਕੋਲ ਦੁੱਧ ਹੈਗਾ ਇਹ ਬਾਰਾਂ ਲੀਟਰ।
ਇਹਦੇ ਕੋਲ ਬਾਰਾਂ।
ਹਾਂਜੀ,
ਖਲੇ ਖਲੇ ਨਾ ਪੁੱਛ ਨਾ, ਥੋੜੀ ਚਾਹ ਲਈ ਨਾ ਰਹਿਣ ਦੇ।
ਨਾ ਫੜ ਹੋ ਇਹਦੇ ਇਹਦੇ ਕੋਲ ਬਾਠ ਸਾਹਿਬ ਬਾਰਾਂ ਲੀਟਰ ਦੁੱਧ ਜੇ, ਗਿਆਰਾਂ ਨਾ ਭੇਜਣੀ ਆ।
ਆਹ ਵੇਖੋ ਨਾੜਾਂ ਵੇਖੋ ਮੈਂ ਦੀਆਂ।
ਹਾਂਜੀ, ਨਾੜਾਂ ਵਿਖਾ ਦਿਓ, ਐ ਬਿਜਲੀ ਘਰ ਹੀ ਬਣਿਆ ਵਾ।
ਆਹ ਵੇਖੋ ਪਛਾਣ ਤੱਕ ਲੱਗੀਆਂ ਨੀ ਹੌਲੀ ਹੌਲੀ।
ਥਣ ਥੁਣ ਵੀ ਬਹੁਤ ਟੌਪ ਦਾ ਵੇਖੋ।
ਆਹ
ਥੋੜੀ ਡਰਦੀ ਆ ਬਾੜ ਸਾਹਿਬ ਕੈਮਰੇ ਤੋਂ।
ਹਾਂਜੀ ਹਾਂਜੀ।
ਝੋਟੀ ਵੱਡੀ ਪੂਰੀ
ਦੇਖੋ,
ਵੇਖੋ,
ਲੱਤਾਂ ਚੌੜੀਆਂ ਕਰਕੇ ਤੁਰਦੀ ਆ ਨਾ।
ਹਾਂਜੀ, ਬਹੁਤ ਜ਼ਿਆਦਾ ਕੁਆਲਿਟੀ ਝੋਟੀ ਆ। ਇੱਕ ਨਾ ਫੇਰ ਘੁਮਾ ਦਿੰਦੇ ਆ, ਇੱਥੇ ਮਾਰੋ ਕੈਮਰਾ ਨਾੜਾ।
ਬੰਦ ਜਾਂਦ।
ਬਾਕੀ ਠੰਡੀਆਂ ਧੀਰੀਆਂ ਬਾੜ ਸਾਹਿਬ।
ਠੀਕ ਹੈ,
ਹਾਂਜੀ,
ਆਉਣ ਦੋ ਜੀ।
ਪਿੱਠ ਪੂੜਾ ਬਹੁਤ ਚੌੜਾ।
ਇਹਦਾ ਮੁੱਲ ਕੀ ਕਰਦੇ ਹੋ?
ਇਹਦਾ ਮੁੱਲ ਜਾਇਜ਼ ਹੀ, ਆਪਾਂ ਜਾਇਜ਼ ਹੀ ਪਾਉਣੇ ਆ।
ਹਾਂਜੀ।
ਉਹ ਪਹਿਲਾਂ ਜਾਇਜ਼ ਹੀ ਪਾਏ ਤੇ ਆਪਣਾ ਮਾਲ ਦੋ ਘੰਟੇ ਹੀ ਵਿਕ ਗਿਆ।
ਤੇ ਇਹ ਕਿੰਨੇ ਦੀ?
ਇਹ ਮੁੱਲ ਤੇ ਆਪਾਂ ਕਰਦੇ ਆ ਇੱਕ ਪਚਵੰਜਾ।
ਹਾਂਜੀ।
ਵੱਡੀ ਆ ਬਹੁਤ ਬਾੜ ਸਾਹਿਬ।
ਕੋਈ ਨਹੀਂ, ਛੱਡ ਦੇ ਪੂਛ ਮਾੜੀ ਜੀ।
ਤੇ ਜੈਸ ਨੂੰ ਆਪਾਂ ਇੱਕ ਪੰਤਾਲੀ ਦੀ ਦੇਣੀ ਆ।
ਇੱਕ ਪੈਂਤਾਲੀ।
ਹਾਂਜੀ, ਕਰਾਉਣੀ ਸ਼ਾਰਟ ਹੋਰ?
ਠੀਕ ਹੈ। ਨੇ ਕਰ ਦਿਓ, ਆਪੇ ਕਰ ਦਿਓ।
ਚਲ ਦੋ ਹਜ਼ਾਰ ਛੋਟ ਹੋ ਰਿਹਾ, ਇੱਕ ਤਰਤਾਲੀ ਦੀ ਸੌ ਕਿਲੋਮੀਟਰ ਤੱਕ ਪਹੁੰਚ ਕਰਦਾ।
ਠੀਕ ਹੈ, ਠੀਕ ਹੈ,
ਹਾਂਜੀ, ਬਾਕੀ ਮੂੰਹ ਛਿੱਗੀ ਹੋਊਗੀ, ਪਿਓਰ ਛਿੱਗੀ।
ਠੀਕ ਹੈ। ਤਿੰਨੇ ਝੋਟੀਆਂ, ਤਿੰਨੇ ਇੱਕ ਦੂਜੀ ਤੋਂ ਤਾਂ ਨੂੰ ਤਾਂ ਵਾ।
ਹਾਂਜੀ, ਤਾਂ ਤੋਂ ਤਾਂ।
ਇੱਧਰ ਦੇਖੋ, ਆਹ ਗਾਂਹ ਪਛਾਂ ਲੱਗੀਆਂ ਵਾ ਝੋਟੀਆਂ, ਸਾਰੀਆਂ ਝੋਟੀਆਂ।
ਹਾਂਜੀ, ਵੇਖ ਗਾਂਹ ਪਛਾਂ ਲੇਵਾ ਲੱਗਾ, ਸਾਰੀਆਂ ਝੋਟੀਆਂ ਨਾਲ ਲੇਵਾ ਵਿਖਾ, ਅੱਗਿਓਂ ਵਿਖਾ ਦਿਓ।
ਹਾਂ, ਇੱਧਰ ਦੇਖੋ, ਝੋਟੀ ਆ ਵੀ ਚੰਗੀ ਆ, ਪਹਿਲੇ ਨੰਬਰ ਵਾਲੀ, ਦੂਜੇ ਵਾਲੀ ਵੀ, ਤੀਜੇ ਵਾਲੀ ਵੀ ਚੰਗੀ ਆ।
ਹਾਂਜੀ, ਦੂਜੇ ਵਾਲੀ ਬਹੁਤ ਵਧੀਆ। ਹਾਂਜੀ,
ਠੀਕ ਹੈ ਜੀ। ਪਿੰਡ ਦੱਸ ਦਿਓ ਆਪਣਾ ਮਾੜਾ।
ਪਿੰਡ ਆਪਣਾ ਬਾੜ ਸਾਹਿਬ ਰਤਨਗੜ੍ਹ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਤੇਰਾਂ ਤਰੇਹਠ ਜ਼ੀਰੋ ਸੱਤਰ।
ਠੀਕ ਹੈ, ਧੰਨਵਾਦ।